ਜੀ।
ਮੈਂ ਦਲਵੀਰ ਮਸੀਹ, ਪਿੰਡ ਅਬੁਲਖੈਰ ਦਾ ਵਾਸੀ ਹਾਂ। ਅਸੀਂ ਅੱਜ ਪੱਕੇ ਤੌਰ ਤੇ ਆਮ ਆਦਮੀ ਪਾਰਟੀ ਨਾਲ ਬਾਊ ਜੀ ਸ਼ਮਸ਼ੇਰ ਸਿੰਘ ਦੀ ਹਾਜ਼ਰੀ ਵਿੱਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਜੋ ਵੀ ਇਹ ਸਾਨੂੰ ਜ਼ਿੰਮੇਵਾਰੀ ਦੇਣਗੇ, ਅਸੀਂ ਉਸ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਸਾਰੀਆਂ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰੇ, ਜੋ ਵੀ ਸਾਨੂੰ ਇਹ ਹੁਕਮ ਕਰਨਗੇ, ਅਸੀਂ ਉਸੇ ਹੁਕਮ ਨੂੰ ਕੀ ਕਰਾਂਗੇ, ਪੂਰਿਆਂ ਕਰਾਂਗੇ।
ਸਰ, ਤੁਸੀਂ ਉਹ ਪਾਰਟੀ ਛੱਡ ਕੇ ਆ ਪਾਰਟੀ ਕਿਉਂ ਜੁਆਇਨ ਕੀਤੀ ਹੈ?
ਸਾਨੂੰ ਇਸ ਪਾਰਟੀ ਦੇ ਵਿਕਾਸ ਦੇ ਕੰਮਾਂ ਦੇ ਬਹੁਤ ਪਸੰਦ ਨੇ, ਕਿਉਂਕਿ ਬਾਊ ਜੀ ਹੁਣੀ ਦਿਨ ਰਾਤ ਮਿਹਨਤ ਕਰਕੇ ਪਿੰਡ ਦਾ ਸ- ਪਿੰਡਾਂ ਦਾ ਕੀ ਕਰ ਰਹੇ ਨੇ, ਵਿਕਾਸ ਕਰ ਰਹੇ ਨੇ। ਇਸ ਕਰਕੇ ਵਿਕਾਸ ਦੇ ਆਧਾਰ ਦੇ ਉੱਤੇ ਅਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ। ਬਾਊ ਸ਼ਮਸ਼ੇਰ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਊ ਸ਼ਮਸ਼ੇਰ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰ, ਕਿਹੜੀ ਪਾਰਟੀ ਛੱਡ ਕੇ ਆਏ ਤੁਸੀਂ?
ਅਸੀਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੀ, ਕਿਉਂਕਿ ਸਾਨੂੰ ਕੁਝ ਨੀਤੀਆਂ ਉਹਨਾਂ ਦੀਆਂ ਚੰਗੀਆਂ ਨਹੀਂ ਲੱਗੀਆਂ, ਜਿਸ ਕਰਕੇ ਉਹਨਾਂ ਦੀਆਂ ਨੀਤੀਆਂ ਨਾ ਚੰਗੀਆਂ ਹੋਣ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਆਮ ਪਾਰਟੀ ਤੁਹਾਨੂੰ ਖਾਸ ਗੱਲ ਕੀ ਲੱਗੀ?
ਸਾਨੂੰ ਵ- ਵਿਕਾਸ ਦੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਬੜੋਤਰੀ ਕੀਤੀ ਹੈ। ਜਦੋਂ ਦੇ ਆਏ ਨੇ ਬਾਊ ਸ਼ਮਸ਼ੇਰ ਜੀ ਹੁਣੀ, ਉਦੋਂ ਦੀ ਬਹੁਤ ਸਾਰੀ ਤਰੱਕੀ ਹੋਈ ਆ। ਹਰ ਜਗ੍ਹਾ ਦੇ ਵਿੱਚ ਵਿਕਾਸ ਵੇਖਣ ਨੂੰ ਮਿਲਿਆ ਵਾ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਵਿਕਾਸ ਵੇਖਣ ਨੂੰ ਮਿਲਿਆ।
ਪਿੰਡ ਅਬੁਲਖੈਰ ਦੇ ਤਿੰਨ ਪੰਚਾਇਤ ਮੈਂਬਰ ਸਾਡੇ ਦਰਮਿਆਨ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਔਰ ਸਾਡੇ ਆਮ ਆਦਮੀ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਦਲਬੀਰ ਚੰਦ ਜੀ ਸਾਡੇ ਨਾਲ ਖੜੇ ਨੇ, ਦੌਲਤ ਗਿੱਲ ਜੀ ਸਾਡੇ ਨਾਲ ਖੜੇ ਨੇ, ਮੈਂਬਰਾਣੀ ਮੈਡਮ ਸਾਡੇ ਨਾਲ ਖੜੇ ਨੇ। ਸੋ ਇਹ ਸਾਰੇ ਪਰਿਵਾਰ ਕ੍ਰਿਸਚਨ ਭਾਈਚਾਰੇ ਦੇ ਔਰ ਜਿਹੜੇ ਅਹ, ਪੱਕੇ ਇੱਕ ਕਾਂਗਰਸ ਦੇ ਨਾਲ ਚੱਲਦੇ ਸਨ, ਉਹ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਮੈਂ ਇਹਨਾਂ ਪਰਿਵਾਰਾਂ ਦਾ ਵੀ ਧੰਨਵਾਦੀ ਹਾਂ ਔਰ ਅਸੀਂ ਅਹ, ਅੱਗੇ ਵੀ ਪਿੰਡ ਦੇ ਵਿਕਾਸ ਤੇ ਕੰਮ ਹਲਕੇ ਦੇ ਵਿੱਚ ਕਰ ਰਹੇ ਹਾਂ ਔਰ ਹੁਣ ਵੀ, ਕਿਉਂਕਿ ਇਹਨਾਂ ਦਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ, ਲੋਕਾਂ ਦੇ ਸਾਥ ਨਾਲ ਹੀ ਪਾਰਟੀ ਹੈ। ਸੋ ਇਹਨਾਂ ਦਾ ਪੂਰਾ ਮਾਣ ਸਤਿਕਾਰ ਹੈ ਪਾਰਟੀ ਦੇ ਵਿੱਚ। ਸੋ ਮੈਂ ਜਿੰਨੇ ਵੀ ਪਰਿਵਾਰ ਸਾਡੇ ਕੋਲ ਆਏ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਪਾਰਟੀ ਦੇ ਵਿੱਚ ਆਉਣ ਤੇ ਸਵਾਗਤ ਕਰਦਾ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਪਿੰਡ ਦੇ, ਕਿਉਂਕਿ ਇਹ ਲੋਕ ਅਹ, ਸਰਪੰਚ ਤੋਂ ਦੁਖੀ ਹੋ ਕੇ ਕਿ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਬਿਲਕੁਲ ਨਹੀਂ ਸੀ ਹੋ ਰਹੇ, ਸੋ ਨਾਲ ਹੋ ਕੇ ਇਹਨਾਂ ਦੇ ਕੰਮ ਕਰਾਂਗੇ। ਬਾਕੀ ਦਲਵੀਰ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਹ, ਬੋਲੋ ਜੀ, ਬੋਲੋ।
ਇਹ
ਗੱਲ ਇਹ ਹੈ ਕਿ ਅਸੀਂ ਸ਼ੁਰੂ ਦੇ ਉੱਤੋਂ, ਜਦੋਂ ਸਾਡੀ ਸਰਕਾਰ ਬਣੀ, ਉਦੋਂ ਤੋਂ ਹਲਕੇ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਉਦੋਂ ਤੋਂ ਚੋਣ ਮੁਹਿੰਮ ਹੈ ਸਾਡੀ। ਤੇ ਤੁਸੀਂ ਦੇਖਦੇ ਵੀ ਹੋ, ਤੁਸੀਂ ਮੀਡੀਆ ਵਾਲੇ ਨਾਲ ਵੀ ਰਹਿੰਦੇ ਹੋ ਮੇਰੇ, ਦੇਖਦੇ ਹੋ ਕਿ ਅਸੀਂ ਆ ਮਤਲਬ ਇੱਕ ਦਿਨ ਨਹੀਂ, ਆਪਾਂ ਡੇਲੀ ਰੋਜ਼ ਰੂਟੀਨ ਦੇ ਵਿੱਚ ਪੰਜ ਸੱਤ ਦਸ ਪਿੰਡਾਂ ਦੇ ਵਿੱਚ ਜਾਂਦੇ ਹਾਂ ਔਰ ਲੋਕਾਂ ਦੇ ਨਾਲ ਆ ਚਾਰ ਪੰਜ ਦਿਨ ਤੋਂ ਰੋਜ਼ ਲਗਾਤਾਰ ਜੁਆਇਨਿੰਗ ਪਾਰਟੀ ਦੇ ਵਿੱਚ ਹੋ ਰਹੀ ਹੈ। ਲੋਕ ਆਮ ਆਦਮੀ ਪਾਰਟੀ ਦੇ ਨੀਤੀ ਤੋਂ ਖੁਸ਼ ਨੇ, ਕੰਮਾਂ ਤੋਂ ਖੁਸ਼ ਨੇ, ਤੇ ਜਦੋਂ ਲੋਕ ਕੰਮਾਂ ਤੋਂ ਖੁਸ਼ ਹੋਣ ਤੇ ਲੋਕ ਆਪਣੇ ਆਪ ਮੋਹਰ ਲਵਾਉਂਦੇ ਨੇ, ਤੇ ਮੋਹਰ ਉਦੋਂ ਲੱਗਦਾ ਜਦੋਂ ਲੋਕੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਪਾਰਟੀ ਦੇ ਨਾਲ ਸਹਿਮਤ ਹੁੰਦੇ ਨੇ। ਸੋ ਸਾਡੇ ਨਾਲ ਦੇਖੋ, ਇਹ, ਅਹ, ਕਾਫੀ ਵੱਡੇ ਪਰਿਵਾਰ ਨੇ ਇਹ ਜਿਹੜੇ ਆਏ ਨਾ, ਇਹ ਵੱਡੇ ਵੱਡੇ ਪਰਿਵਾਰ ਨੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ ਕੇ ਸ਼ਾਮਲ ਹੋਏ ਨੇ। ਇਹਦਾ ਇਹਦਾ ਮਤਲਬ ਹੈ ਕਿ ਲੋਕ ਆਮ ਪਾਰਟੀ ਦੇ ਨਾਲ ਬਿਲਕੁਲ ਸਹਿਮਤ ਨੇ।